ਅਗਲਾ ਟਰੈਕਟਰ ਵੀ ਤਿਆਰ ਰਹੇਗਾ ਜੀ, ਬੇਨਤੀ ਆ ਜੀ ਅਗਲੇ ਟਰੈਕਟਰ ਵਾਲੇ ਨੂੰ। ਅਗਲਾ ਟਰੈਕਟਰ ਵੀ ਜਿਹੜਾ ਉਹ ਤਿਆਰ ਰਹੇਗਾ। ਆਹ ਟਰੈਕਟਰ ਦੀ ਗੱਲ ਕਰੀਏ, ਇਹ ਕਹਿੰਦੇ ਜ਼ਿਲ੍ਹੇ ਸੰਗਰੂਰ ਦਾ ਮੇਰੇ ਵੀਰੋ, ਚੀਮਾ ਮੰਡੀ ਪਿੰਡ ਹੈ। ਧੰਨ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅਪਰ ਅਪਾਰ ਕਿਰਪਾ ਹੈ, ਬਹੁਤ ਵੱਡਾ ਧੰਨਵਾਦ ਹੈ। ਇਹਨੂੰ ਬੇਅੰਤ ਆਖਦੇ ਆ ਮੇਰੇ ਵੀਰੋ, ਬੇਅੰਤ ਚੀਮਾ, ਚੀਮਾ ਮੰਡੀ ਤੋਂ ਪੁੱਜਿਆ ਹੋਇਆ ਟਰੈਕਟਰ ਹੈ। ਇਹਨੂੰ ਕਹਿੰਦੇ ਬੇਅੰਤ ਆਖਦੇ ਆ, ਇਹਨੂੰ ਗੁੰਦਾ ਵੀ ਆਖ ਦਿੰਦੇ ਆ, ਇਹਨੂੰ ਕਹਿੰਦੇ ਅਫਰੀਕਨ ਬੋਏ ਵੀ ਆਖ ਦਿੰਦੇ ਆ। ਆਹ ਕਹਿੰਦੇ ਮੁੰਡਾ ਇਸ ਵੇਲੇ ਬੇਅੰਤ ਚੀਮਿਆਂ ਦੀ ਧਰਤੀ ਦਾ ਮੇਰੇ ਵੀਰੋ ਕਰਦਾ ਹੋਇਆ ਕਮਾਲ। ਬਵੰਜਾ ਦਸ ਕਹਿੰਦੇ ਜੌਂਡੀਅਰ ਦੇ ਨਾਲ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਹੈ। ਧਰਤੀ ਕਹਿੰਦੇ ਤੋਗਾਪੁਰ ਦੀ ਹੈ। ਆਹ ਮੇਲਾ ਚੱਲਦਾ, ਚਾ ਜਿਹਾ ਚੜਦਾ, ਚਾ ਜਿਹਾ ਚੜਦਾ, ਧਰਤੀ ਤੋਗਾਪੁਰ ਦੀ। ਪੁਆਧ ਦਾ ਏਰੀਆ, ਟਰਾਲੀ ਖਿੱਚ ਮੁਕਾਬਲਿਆਂ ਦਾ ਆਹ ਕਰੇਜ ਵੱਖਰਾ, ਨਜ਼ਾਰਾ ਵੱਖਰਾ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਆਹ ਬੇਅੰਤ ਚੀਮਾ ਆਉਂਦਾ, ਬੇਅੰਤ ਕਹਿੰਦੇ ਚੀਮਾ ਆਉਂਦਾ। ਲਾ ਵੇਖੋ ਲੱਗਿਆ ਹੋਇਆ ਜ਼ੋਰ, ਕਿ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਬਈ। ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਬਈ। ਖੇਡ ਦੇ ਮੈਦਾਨ ਦੇ ਵਿੱਚ ਬੇਅੰਤ ਕਹਿੰਦੇ ਚੀਮਿਆਂ ਦੀ ਧਰਤੀ ਦਾ ਆ ਗੁੰਦਾ ਆਉਂਦਾ। ਖਿੱਚੋ ਗੁੰਦਿਆ, ਖਿੱਚੋ ਗੁੰਦਿਆ। ਇਹਦੇ ਤੇ ਕਹਿੰਦੇ ਰੱਲੇ ਵਾਲਾ ਸੇਵਕ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਤੇ। ਆਹ ਕਹਿੰਦੇ ਅਫਰੀਕਨ ਬੋਏ ਮੇਰੇ ਵੀਰੋ ਮੈਦਾਨ ਦੇ ਵਿੱਚ ਜੌਂਡੀਅਰ, ਜੌਂਡੀਅਰ, ਜੌਂਡੀਅਰ। ਆਹ ਕਹਿੰਦੇ ਹੁਣ ਗੱਲ ਟਿਕਾਣੇ ਲੱਗੀ ਪਈ ਹੈ, ਗਤੀ ਦੇ ਵਿੱਚ ਵਾਧਾ ਹੋ ਗਿਆ ਮੇਰੇ ਵੀਰੋ। ਦੂਜੇ ਗੇੜੇ ਆਓ ਵੇਖੋ ਸਾਹਮਣੇ, ਐਨ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ ਆ ਕਿ ਮੁੜਕੋ ਮੁੜਕੀ ਹੋ ਗਿਆ, ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ। ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਇਹ ਕਹਿੰਦੇ ਗੁੰਦਾ ਆਉਂਦਾ ਮੇਰੇ ਵੀਰੋ, ਆਹ ਚੀਮਿਆਂ ਦੀ ਧਰਤੀ ਦਾ ਚੀਮਾ ਮੰਡੀ ਪਿੰਡ ਹੈ, ਕਿ ਸਾਡਾ ਨਹੀਂ ਕਸੂਰ ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਲਓ ਵੇਖੋ, ਭੱਠੀ ਹੋ ਗਈ ਲਾਲ, ਗਰਾਊਂਡ 'ਚ ਹੋ ਗਈ ਕਮਾਲ। ਏ ਖਿੱਚ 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 ਖਿੱਚ, ਇਹ ਅੱਪ।
ਹੈਲੋ ਬਈ, ਇਹ ਟਰੈਕਟਰ ਦਾ ਟਾਈਮ ਆਇਆ ਦੋ ਮਿੰਟ ਚੌਵੀ ਸੈਕਿੰਡ ਅਠਾਹਠ ਸੱਠ ਮਿਲੀ ਸੈਕਿੰਡ।
ਦੋ ਮਿੰਟ ਚੌਵੀ ਸੈਕਿੰਡ ਸੱਠ ਮਾਈਕਰੋ।
ਚੌਵੀ ਸੈਕਿੰਡ।
ਇੱਕ ਵਾਰੀ ਤਾੜੀ ਮਾਰੋ ਯਾਰ ਮੁੰਡੇ ਦੇ ਵਾਸਤੇ। ਐਨ ਕਹਿੰਦੇ।